ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ, ਜਿਹਦੇ ਲਈ ਆਪਾਂ ਨੇ ਆਲੂ ਲੈ ਲਏ। ਆਲੂਆਂ ਨੂੰ ਆਪਾਂ ਛਿੱਲ ਲੈਂਦੇ ਹਾਂ, ਉਬਾਲ ਲਏ ਤੇ ਉਬਾਲ ਕੇ ਠੰਡੇ ਕਰ ਲਏ। ਹੁਣ ਆਪਾਂ ਆਲੂਆਂ ਨੂੰ ਛਿੱਲ ਲੈਂਦੇ ਹਾਂ। ਲਓ ਜੀ, ਆਲੂ ਆਪਾਂ ਨੇ ਛਿੱਲ ਲਏ। ਇੱਧਰ ਆਪਾਂ ਨੇ ਟਮਾਟਰ ਲੈ ਲਿਆ, ਖੀਰਾ ਲੈ ਲਿਆ, ਪਿਆਜ਼ ਲੈ ਲਿਆ। ਇਹਨਾਂ ਨੂੰ ਆਪਾਂ ਗੋਲ ਕੱਟ ਲੈਂਦੇ ਹਾਂ। ਪਿਆਜ਼ਾਂ ਨੂੰ ਇਦਾਂ ਗੋਲ ਪੀਸ ਬਣਾ ਲੈਂਦੇ ਹਾਂ। ਇਹ ਵੀ ਆਪਾਂ ਨੇ ਛਿੱਲ ਕੇ ਧੋ ਲਏ ਤੇ ਜੀ, ਧੋ ਕੇ ਆਪਾਂ ਨੇ ਪਲੇਟ 'ਚ ਰੱਖ ਲਏ। ਲਓ ਜੀ, ਪਿਆਜ਼ ਵੀ ਆਪਾਂ ਨੇ ਕੱਟ ਲਏ ਗੋਲ ਪੀਸ ਬਰੀਕ ਬਰੀਕ। ਹੁਣ ਆਪਾਂ ਟਮਾਟਰਾਂ ਨੂੰ ਕੱਟ ਲੈਂਦੇ ਹਾਂ। ਟਮਾਟਰਾਂ ਦੇ ਆਪਾਂ ਲਾਹ ਦਿੰਦੇ ਹਾਂ ਉਰੋਂ। ਇਹਨਾਂ ਨੂੰ ਵੀ ਆਪਾਂ ਗੋਲ ਕੱਟ ਲੈਂਦੇ ਹਾਂ ਟਮਾਟਰਾਂ ਨੂੰ। ਪੋਲੇ ਜਿਹੇ ਨੇ, ਰਸਾ ਬਹੁਤ ਆ ਜੀ ਵਿੱਚ ਇਹਨਾਂ ਦੇ। ਇਹਨਾਂ ਦੇ ਵਿੱਚੋਂ ਰਸਾ ਬਹੁਤ ਨਿਕਲਦਾ। ਆਪਾਂ ਇਹਨਾਂ ਨੂੰ ਫਿਰ ਦੁਬਾਰਾ ਚੱਕ ਕੇ ਵਿੱਚੋਂ ਅਲੱਗ ਕਰ ਲਵਾਂਗੇ, ਕੱਲਾ ਕੱਲਾ ਧਰ ਦਾਂਗੇ, ਜਿਹੜਾ ਰਸਾ ਜਿਹਾ ਉਹ ਹੇਠਾਂ ਰਹਿ ਜੂਗਾ। ਹੁਣ ਕੈੜੇ ਪਏ ਨੇ ਜੀ, ਵਧੀਆ ਨੇ, ਕੋਈ ਨਰਮ ਨਹੀਂ ਹੈਗੇ, ਪਰ ਹੈ ਹੀ ਜ਼ਿਆਦਾ ਉਹ ਨਹੀਂ। ਇਸੇ ਤਰ੍ਹਾਂ ਆਪਾਂ ਸਾਰੇ ਟਮਾਟਰਾਂ ਨੂੰ ਕੱਟ ਕਰ ਲੈਂਦੇ ਹਾਂ ਜਿਹੜੇ। ਲਓ ਜੀ, ਆਪਾਂ ਨੇ ਟਮਾਟਰ ਕੱਟ ਲਏ ਬਹੁਤ ਜੱਦੋ ਜਹਿਦ ਦੇ ਨਾਲ, ਪਾਣੀ ਵਾਹਵਾ ਨਿਕਲਿਆ ਵਿੱਚੋਂ। ਹੁਣ ਆਪਾਂ ਖੀਰਾ ਕੱਟ ਲੈਂਦੇ ਹਾਂ। ਖੀਰਾ ਤਾਂ ਵੈਸੇ ਕੱਟਣਾ ਸੁਖਾਲਾ। ਖੀਰੇ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਲਾਈਕ, ਸ਼ੇਅਰ, ਸਬਸਕ੍ਰਾਈਬ। ਲਓ ਜੀ, ਆਪਾਂ ਇੱਦਾਂ ਹੀ ਸਾਰੇ ਪੀਸ ਖੀਰੇ ਦੇ ਕੱਟ ਲੈਂਦੇ ਹਾਂ। ਲਓ ਜੀ, ਆਪਾਂ ਆਲੂਆਂ ਨੂੰ ਮੈਸ਼ ਕਰ ਲੈਂਦੇ ਹਾਂ ਦੇਸੀ ਤਰੀਕੇ ਦੇ ਨਾਲ।
ਗਰਮੀ ਜ਼ਿਆਦਾ ਪੈ ਰਹੀ ਹੈ ਜੀ, ਉਹ ਜਿਹੜਾ ਇਹਨੂੰ ਮੈਸ਼ ਕਰਨ ਵਾਲਾ ਮੈਨੂੰ ਟੋਲਣ ਦੀ ਘੋਲੇ ਹੋਈ ਪਈ ਆ, ਉਹ ਮੈਂ ਚੱਕ ਕੇ ਧਰਤਾ ਪਰਾਂ ਇੱਕ ਪਾਸੇ। ਮੈਂ ਕਿਹਾ ਚੱਲ ਮੱਖੀਆਂ ਲੱਗਦੀਆਂ ਨੇ, ਹੁਣ ਮੈਨੂੰ ਕੱਢ ਕੇ ਲਿਆਉਣ ਦੀ ਘੋਲ ਹੋਈ ਪਈ ਆ। ਚਲੋ ਆਪਾਂ ਦੇਸੀ ਤਰੀਕੇ ਨਾਲ ਬਣਾਉਣੇ ਆ ਅੱਜ। ਆਪਾਂ ਸਾਰੇ ਆਲੂਆਂ ਨੂੰ ਮੈਸ਼ ਕਰ ਲੈਂਦੇ ਆ। ਜੇ ਵਧੀਆ ਉਬਲੇ ਹੋਏ ਹੋਣ ਜੀ ਫਿਰ ਤਾਂ ਇਹਦੇ ਨਾਲੇ ਹੋ ਜਾਂਦੇ ਨੇ, ਗਲਾਸ ਨਾਲ ਕਰ ਲਓ, ਕੌਲੀ ਨਾਲ ਕਰ ਲਓ। ਜੇ ਥੋੜ੍ਹੇ ਜਿਹੇ ਕੈੜੇ ਰੱਖਣੇ ਹੋਣ ਆਪਾਂ ਨੇ ਤੇ ਜਾਂ ਪਰੌਂਠਿਆਂ 'ਚ ਪਾਉਣੇ ਹੋਣ ਫਿਰ ਕੱਦੂਕਾਸ਼। ਲਓ ਜੀ, ਆਲੂ ਆਪਾਂ ਨੇ ਚੰਗੀ ਤਰ੍ਹਾਂ ਮੈਸ਼ ਕਰ ਲਏ। ਕੁਛ ਆਪਾਂ ਹੱਥ ਨਾਲ ਕਰ ਦਾਂਗੇ ਜਾਂ ਲੂਣ ਮਿਰਚ ਰਲਾਵਾਂਗੇ। ਇਹਦੇ ਵਿੱਚ ਆਪਾਂ ਨਮਕ ਪਾਉਣੇ ਆ, ਮਿਰਚ ਪਾ ਲੈਂਦੇ ਹਾਂ, ਥੋੜ੍ਹਾ ਜਿਹਾ ਆਪਾਂ ਆਮਚੂਰ ਪਾਊਡਰ ਪਾ ਲੈਂਦੇ ਹਾਂ, ਕਿਉਂਕਿ ਥੋੜ੍ਹਾ ਜਿਹਾ ਖੱਟਾ ਥੋੜ੍ਹਾ ਜਿਹਾ ਵਧੀਆ ਲੱਗਦਾ ਜੀ ਵਿੱਚ। ਆਮਚੂਰ ਪਾਊਡਰ ਪਾ ਲੈਂਦੇ ਹਾਂ। ਪਾਉਂਦੇ ਹਾਂ ਚਾਟ ਮਸਾਲਾ, ਕਿਉਂਕਿ ਚਾਟ ਮਸਾਲੇ ਦਾ ਟੇਸਟ ਅਲੱਗ ਹੈ ਜੀ। ਹੁਣ ਆਪਾਂ ਇਹਨਾਂ ਨੂੰ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਂਦੇ ਹਾਂ, ਮਿਕਸ ਕਰ ਲੈਂਦੇ ਹਾਂ ਮਸਾਲਿਆਂ ਨੂੰ। ਨਾਲੇ ਤੇ ਜਿਹੜੇ ਆਲੂ ਆਪਣਾ ਕੋਈ ਰਹਿ ਗਿਆ ਹੋਊ ਉਹ ਚੰਗੀ ਤਰ੍ਹਾਂ ਮਿਕਸ ਹੋ ਜੂ, ਕਿਉਂਕਿ ਚਮਚੇ ਨਾਲ ਨਹੀਂ ਜੀ ਮਸਾਲਾ ਰਲਦਾ। ਜੇ ਆਪਾਂ ਕਹੀਏ ਵੀ ਚਮਚੇ ਨਾਲ ਚੰਗੀ ਤਰ੍ਹਾਂ ਨਹੀਂ ਰਲਦਾ, ਸਾਰੇ ਆਲੂਆਂ ਨੂੰ ਨਹੀਂ ਲੱਗਦਾ, ਵਿੱਚ ਰਹਿ ਜਾਂਦੇ ਨੇ ਫਿਰ ਫਿੱਕੇ ਜੇ। ਹੁਣ ਆਪਾਂ ਚੰਗੀ ਤਰ੍ਹਾਂ ਹੱਥ ਨਾਲ ਸਾਰੇ ਆਲੂਆਂ ਨੂੰ ਮਿਕਸ ਕਰ ਲਵਾਂਗੇ। ਦੇਖੋ ਜੀ, ਚੰਗੀ ਤਰ੍ਹਾਂ ਆਪਣੇ ਮਸਾਲੇ ਮਿਕਸ ਹੋ ਗਏ। ਲਓ ਜੀ, ਆਪਾਂ ਨੇ ਬ੍ਰੈਡ ਲੈ ਲਏ। ਥੋੜੀ ਜਿਹੀ ਆਪਾਂ ਲਾ ਲੈਂਦੇ ਹਾਂ ਵਾਈਟ ਸੌਸ। ਸਾਰਿਆਂ ਨੂੰ ਆਪਾਂ ਚਮਚੇ ਨਾਲ ਪ੍ਰੈਸ ਕਰ ਦਿੰਦੇ ਹਾਂ ਸਾਰੇ ਬ੍ਰੈਡ ਤੇ ਚੰਗੀ ਤਰ੍ਹਾਂ।
ਲਓ ਜੀ, ਇਹ ਬ੍ਰੈਡਾਂ ਨੂੰ ਹੁਣ ਆਪਾਂ ਐ ਹੇਠਾਂ ਧਰ ਲੈਂਦੇ ਹਾਂ, ਨੀਚੇ ਲਾ ਦਿੰਦੇ ਹਾਂ। ਆਹ ਜਿਹੜੇ ਇੱਕ ਇੱਕ ਬ੍ਰੈਡ ਦੂਜਾ ਪਿਆ ਤੀ, ਉਹਨਾਂ ਨੂੰ ਚੱਕ ਲੈਂਦੇ ਹਾਂ। ਇਹਨਾਂ ਦੇ ਉੱਪਰ ਹੁਣ ਆਪਾਂ ਲਗਾ ਲੈਂਦੇ ਹਾਂ ਆਲੂ। ਜਿਹੜਾ ਆਲੂ ਆਪਾਂ ਨੇ ਮੈਸ਼ ਕਰਕੇ ਰੱਖਿਆ ਸੀ, ਉਹ ਚੰਗੀ ਤਰ੍ਹਾਂ ਬ੍ਰੈਡ ਤੇ ਫੈਲਾ ਲੈਂਦੇ ਆਪਾਂ ਇੱਦਾਂ। ਚਮਚੇ ਨਾਲ ਨਹੀਂ ਠੀਕ ਆਉਂਦਾ ਜੀ, ਕਾਂਟੇ ਜਿਹੇ ਰਹਿ ਜਾਂਦੇ ਨੇ, ਆਪਾਂ ਹੱਥ ਨਾਲੇ ਸੈੱਟ ਕਰ ਦਿੰਦੇ ਹਾਂ ਸਾਰੇ ਬ੍ਰੈਡ ਦੇ ਉੱਪਰ। ਦੇਖੋ, ਚੰਗੀ ਤਰ੍ਹਾਂ ਲੱਗ ਗਿਆ। ਹੁਣ ਆਪਾਂ ਇਹਦੇ ਉੱਪਰ ਧਰ ਦਿੰਦੇ ਹਾਂ ਇੱਕ ਪਿਆਜ਼, ਖੀਰਾ, ਟਮਾਟਰ ਤੇ ਇੱਕ ਖੀਰਾ ਆਪਾਂ ਹੋਰ ਧਰ ਦਿੰਦੇ ਹਾਂ। ਹੁਣ ਇਹਦੇ ਉੱਪਰ ਆਪਾਂ ਪਾ ਲੈਂਦੇ ਹਾਂ ਕਾਲੀ ਮਿਰਚ। ਲਓ ਜੀ, ਆਪਾਂ ਕਾਲੀ ਮਿਰਚ ਪਾ ਲੈਂਦੇ ਹਾਂ ਉੱਪਰ ਤੇ ਦੂਜਾ ਬ੍ਰੈਡ ਆਪਾਂ ਜਿਹੜੇ ਤੇ ਸੌਸ ਲਾਈ ਸੀ, ਉਹਨੂੰ ਇਦਾਂ ਉੱਪਰ ਰੱਖ ਲੈਂਦੇ ਹਾਂ। ਲਓ ਜੀ, ਆਪਾਂ ਬ੍ਰੈਡਾਂ ਦੇ ਉੱਪਰ ਆਲੂ ਲਾ ਲਿਆ। ਇਹਨਾਂ ਦੇ ਉੱਪਰ ਵੀ ਆਪਾਂ ਇਦਾਂ ਹੀ ਪਿਆਜ਼ ਰੱਖ ਲੈਂਦੇ ਹਾਂ, ਟਮਾਟਰ ਰੱਖ ਲੈਂਦੇ ਹਾਂ, ਖੀਰਾ ਰੱਖ ਦਿੰਦੇ ਹਾਂ। ਇਹ ਇਹਦੇ ਵੀ ਆਪਾਂ ਨੇ ਲਾ ਲਿਆ ਆਲੂ, ਇਹਦੇ ਉੱਪਰ ਵੀ ਆਪਾਂ ਖੀਰਾ। ਲਓ ਜੀ, ਆਪਾਂ ਕਾਲੀ ਮਿਰਚ ਪਾ ਦਿੰਦੇ ਹਾਂ ਥੋੜੀ ਥੋੜੀ ਬ੍ਰੈਡਾਂ ਦੇ ਉੱਪਰ, ਸਲਾਦ ਦੇ ਉੱਪਰ। ਲਓ, ਹੁਣ ਆਪਾਂ ਦੂਜੇ ਬ੍ਰੈਡਾਂ ਨਾਲ ਇਹਨੂੰ ਜੋੜ ਦਿੰਦੇ ਹਾਂ। ਜੀ, ਇੱਧਰ ਆਪਾਂ ਨੇ ਚੁੱਲ੍ਹਾ ਬਾਲ ਲਿਆ ਤੇ ਤਵਾ ਧਰ ਲਿਆ ਉੱਪਰ। ਤਵੇ ਨੂੰ ਆਪਾਂ ਗਰਮ ਹੋ ਲੈਣ ਦਿੰਦੇ ਹਾਂ। ਲਓ ਜੀ, ਤਵਾ ਆਪਣਾ ਗਰਮ ਹੋ ਗਿਆ। ਆਪਾਂ ਇਹਨੂੰ ਘੀ ਲਗਾ ਲੈਂਦੇ ਹਾਂ ਥੋੜਾ ਥੋੜਾ। ਹੁਣ ਜਿਹੜਾ ਆਪਾਂ ਨੇ sandwich ਤਿਆਰ ਕੀਤਾ ਸੀ, ਉਹਨੂੰ ਇਹਦੇ ਉੱਪਰ ਧਰ ਲੈਂਦੇ ਹਾਂ। ਇਹਦਾ ਇੱਕ ਪਾਸਾ ਆਪਾਂ ਚੰਗੀ ਤਰ੍ਹਾਂ ਪੱਕ ਲੈ ਲੈਂਦੇ ਹਾਂ। ਲਓ ਜੀ, ਇੱਧਰ ਆਪਾਂ ਦੂਜਾ ਬ੍ਰੈਡ ਧਰ ਦਿੰਦੇ ਹਾਂ। ਦੋ ਆਪਣੇ ਇਕੱਠੇ ਹੀ ਬਣ ਜਾਣਗੇ। ਪਹਿਲਾਂ ਆਪਾਂ ਇਹਦਾ ਇੱਕ ਪਾਸਾ ਪਕਾ ਲੈਂਦੇ ਹਾਂ, ਫਿਰ ਆਪਾਂ ਇਹਦਾ ਪਾਸਾ ਪਲਟ ਦੇਵਾਂਗੇ। ਲਓ ਜੀ, ਆਪਾਂ ਬ੍ਰੈਡਾਂ ਦੇ ਪਾਸੇ ਪਲਟਾ ਦਿੰਨੇ ਹਾਂ। ਇਹਦਾ ਆਪਾਂ ਪਹਿਲਾਂ ਪਲਟਾਤਾ ਇੱਕ ਵਾਰੀ। ਲਓ ਜੀ, ਹੁਣ ਇਹਦਾ ਵੀ ਪਲਟਾ ਦਿੰਨੇ ਹਾਂ। ਦੋਨੇ ਬ੍ਰੈਡ ਆਪਣੇ ਇਕੱਠੇ ਤਿਆਰ ਹੋ ਜਾਣਗੇ। ਲਓ ਜੀ, ਬ੍ਰੈਡ ਆਪਣੇ ਤਿਆਰ ਹੋ ਗਏ। ਆਪਾਂ ਪਲੇਟ ਦੇ ਵਿੱਚ ਪਾ ਲੈਂਦੇ ਹਾਂ।
ਇੱਧਰ ਆਪਣੇ ਬਣੇ ਪਏ ਨੇ, ਕਰ ਲੈਂਦੇ ਆ ਇਹਨਾਂ ਨੂੰ, ਹੋਰ ਧਰ ਲੈਂਦੇ ਆ। ਤੁਸੀਂ ਵੀ ਇੱਦਾਂ ਬ੍ਰੈਡ ਬਣਾ ਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਕੁਲਚੇ ਖਾਣੇ ਭੁੱਲ ਜਾਵੋਗੇ ਜੀ ਜੇ ਤੁਸੀਂ ਇੱਦਾਂ sandwich ਬਣਾਵੋਗੇ। ਬਹੁਤ ਹੀ ਵਧੀਆ sandwich ਬਣਦੇ ਨੇ।